ڏاڍي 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 ਇਕ ਵਾਰ ਸਿੰਘ ਜਿਹੜੀ ਅੱਗ ਲੱਗੀ ਕਿੱਥੇ ਲੱਗੀ ਕੀ ਕੀ ਨੁਕਸਾਨ ਹੋਇਆ ਕਿਵੇਂ ਲੱਗੀ ਕੀ ਗੱਲ ਹੋਈ ਹਾਂਜੀ ਸਰ ਇਹ ਅੱਗ ਹੈਗੀ ਹੰਡਿਆਇਆ ਬਾਜ਼ਾਰ ਦੇ ਵਿੱਚ ਹੰਡਿਆਇਆ ਬਾਜ਼ਾਰ ਭਗਵਾਨ ਦਾਸ ਜੀ ਨੇ ਜਿਨ੍ਹਾਂ ਦਾ ਘਰ ਦਾ ਮਕਾਨ ਰਹਿਗਾ ਇਹ ਤੇ ਤੀਜੀ ਉੱਪਰ ਮੰਜ਼ਲ ਦੇ ਉੱਪਰ ਅੱਗ ਸੀਗੀਏ ਹਾਂਜੀ ਤੇ ਸਾਨੂੰ 10:40 ਚੋੜੀਆ ਰਮਗਾ ਇੱਥੇ ਨੇੜੇ ਫੋਨ ਆਇਆ ਤੇ ਗੱਡੀ ਅਸੀਂ ਪਹਿਲੇ ਟਾਰਨੇ ਤਿੰਨ ਗੱਡੀਆਂ ਕੱਢਤੀਆਂ ਸਾਨੂੰ ਕੋ ਲੋਕ ਲੱਗ ਜਿਹੜੀ ਸ਼ਹਿਰ ਦੀ ਹੈ ਜੀ ਤੇ ਖਾਸ ਕਰ ਜਿਹੜਾ ਇਹ ਜਾਂ ਮੌਸਮ ਹੈ ਮੀਂਹ ਦਾ ਮੌਸਮ ਹੈ ਇਹਦੇ ਵਿੱਚ ਆਮਕ ਲੱਗਦੀ ਨਹੀਂ ਤੇ ਲੱਗੂ ਤਾਂ ਭੈਣ ਕੀ ਲੱਗਦੀ ਹੁੰਦੀ ਹੈ ਤੇ ਅੱਗ ਬਹੁਤ ਜ਼ਿਆਦਾ ਸੀ ਤੇ ਉਹ ਜਿਹੜੀ ਹੁਣ ਕੰਟਰੋਲ ਆ ਬਹੁਤ ਜ਼ਿਆਦਾ ਨੁਕਸਾਨ ਇਹਨਾਂ ਦਾ ਕੋਈ ਹੋਰ ਬੰਦਾ ਕੋਈ ਨੁਕਸਾਨੀਦਾਰ ਦਾ ਨਹੀਂ ਹੋਇਆ ਹੈਗਾ ਤੇ ਹੋਰ ਘਰ ਦਾ ਲੱਕਣਾ ਵਗੈਰਾ ਹੋਰ ਘਰ ਦਾ ਨੁਕਸਾਨ ਕਾਫੀ ਹੋ ਗਿਆ ਵੈਸੇ ਇਹਨਾਂ ਦਾ ਤੇ ਇਹਨਾਂ ਦਾ ਜਿਤ ਤੱਕ ਮੇਰੇ ਖਿਆਲ ਕਹਿ ਸਕਵਾ ਵੀ ਕੱਪੜੇ ਕੋਪੜੇ ਦਾ ਕੰਮ ਸੀ ਰੋਂਦਾ ਜਾਂ ਹੋਰ ਇਦਾਂ ਦਾ ਐਸੀਗਾ ਨੁਕਸਾਨ ਕਾਫੀ ਹੋਇਆ ਇਹਨਾਂ ਦਾ ਵੈਸੇ ਤੇ ਕੋਈ ਇਹ ਕਾਰਨ ਬਤ ਲੱਗਿਆ ਕਿਵੇਂ ਲੱਗਿਆ ਜੀ ਕਾਰਨ ਕੁਛ ਇੱਕ ਤਾਂ ਕਹਿੰਦੇ ਨੇ ਵੀ ਆਪਣੇ ਸ਼ੌਰਟ ਦਾ ਜੀ ਕੋਈ ਗੀਜਰ ਫਟਿਆ ਕਹਿੰਦੇ ਗੈਸ ਗੀਜਰ ਨਾਲ ਉਹਦੇ ਨਾਲ ਮੇਨ ਵਜਾ ਉਹਦਾ ਹੋਇਆ ਜੀ ਤੁਸੀਂ ਦੇਖਿਆ ਹੋਊਗਾ ਕਿ ਇਹ ਜੇ ਦਿਨ ਫਟੇਸ਼ ਨਹੀਂ ਹਲੇ ਇਦਾਂ ਹਜੇ ਚੱਲੀ ਜਾਂਦੀ ਆ ਕਾਰ ਬਾਈ ਅਜੇ ਅਸੀਂ ਚੈੱਕ ਕਰ ਰਹੇ ਹਾਂਗੇ ਬੰਦੇ ਲੱਗੇ ਹੋਏ ਆਪਣੇ ਅੱਗ ਦੇ ਕਾਬੂ ਵਾਲੇ ਅੱਗ ਤੇ ਪੂਰੀ ਤਰ੍ਹਾਂ ਕਾਬੂ ਹੋ ਗਈ ਜੀ ਜਾਨ ਮਾਲ ਦੀ ਹਾਲਤ ਚੰਗੀ ਹੋਈ ਨਹੀਂ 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 ਉਦਾਂ ਕੋਈ ਨਹੀਂ ਹੈ ਕਿੰਨੀਆਂ ਗੱਡੀਆਂ ਲੱਗੀਆਂ ਗੱਡੀਆਂ ਤਿੰਨ ਗੱਡੀਆਂ ਲੱਗੀਆਂ ਆਪਣੀਆਂ ਖਾਇਰ ਦੀਆਂ ਤਿੰਨੇ ਪਹਿਲੇ ਪਹਿਲੇ ਟਰਨ ਅਸੀਂ ਤਿੰਨੇ ਹੀ ਘੜਤਿਆਂ ਲੋਕ ਲੱਗਦਾ ਵਜਾ ਕਰਕੇ ਇੱਕ ਗੱਲ ਦੇਖੀ ਕਿ ਬਾਜ਼ਾਰ ਚ ਜਿਵੇਂ ਅੱਜ ਹਾ ਲੋਡ ਪਈ ਤੇ ਤਾਰਾਂ ਦੇ ਜਾਲ ਬਹੁਤ ਦਿੱਕਤ ਦੇ ਸਾਮਣੇ ਬਹੁਤ ਜ਼ਿਆਦਾ ਜੀ ਹਜੇ ਵੀ ਜਿਹੜਾ ਪੰਜ ਚਾਰ ਮਿੰਟ ਸਾਨੂੰ ਇੱਥੇ ਮਾੜਾ ਮਟ ਇੰਦਰ ਲੱਗ ਗਿਆ ਪਹਿਲਾਂ ਇਧਰਲੀ ਗਲੀ ਵਿੱਚ ਦੀਆਂ ਆਈਆਂ ਗੱਡੀਆਂ ਇਧਰੋਂ ਤਾਰਾਂ ਫਸ ਗਈਆਂ ਫੇਰ ਦਵਾਰੇ ਉਧਰ ਦੀ ਲੈ ਕੇ ਆਉਣੇ ਵੀ ਗੱਡੀ ਤੇ ਹਜੇ ਤੋ ਸੇਹ ਲਾ ਲੋ ਸਾਡੇ ਡਰਾਈਵਰ ਭਾਈ ਜਾਰੇ ਬਹੁਤ ਜ਼ਿਆਦਾ ਇਹਨਾਂ ਨੇ ਮਿਹਨਤ ਜ਼ਿਆਦਾ ਬਹੁਤ ਜ਼ਿਆਦਾ ਵਧੀਆ ਇਹਨਾਂ ਦਾ ਕਾਰਬਾਈ ਰਹੀ ਹੈਗੀ ਤੇ ਉਦੋਂ ਸਾਰੇ ਉਸਤਾਬ ਨਹੀਂ ਮੰਨ ਕੇ ਚੱਲੋ ਮਿੰਟੋਂ ਵੰਟੀ ਇੱਥੇ ਮੇਰੇ ਨਾਲ ਇਹ ਰਾ ਕੁ ਕੰਮ ਕਰਨ ਵਾਲਾ ਸੀਗਾ ਚਾਹੇ ਕੋਈ ਦੁਕਾਨਦਾਰ ਆ ਚਾਹੇ ਘਰ ਵਾਲਾ ਸਾਰਿਆਂ ਨਾਲ ਮਿਲ ਕੇ ਹੀ ਬਹੁਤ ਵਧੀਆ ਇਹ ਜਿਹੜੇ ਇਦਾਂ ਦੇ ਕੰਮ ਹੁੰਦੇ ਆ ਰਲ ਮਿਲ ਕੇ ਜਿਆਦਾ ਹੁੰਦੇ ਆ ਇਹ ਕੋੰਦਾ ਦਾ ਕੋਈ ਵੀ ਨਹੀਂ ਕਰ ਸਕਦਾ ਚਾਹੇ ਉਹ ਫੈਰ ਵਾਲਾ ਚਾਹੇ ਕੋਈ ਪੁਲਿਸ ਵਾਲਾ ਚਾਹੇ ਕੋਈ ਆਮ ਕੁੱਲ ਕਿੰਨੇ ਟੀਮ ਮੈਂਬਰ ਸੀ ਤੁਹਾਡੇ ਇਹ ਸਾਡੇ 20 ਦੇ ਕਰੀਬ ਹੈਗੇ ਜੀ ਇਸ ਟਾਈਮ ਉੱਥੇ ਹਾਜ਼ਰ ਇਹ ਲੋਕਾਂ ਦਾ ਸਹਿਯੋਗ ਕੀ ਮੇਰੀ ਨਾਲ ਬਹੁਤ ਜਿਆਦਾ ਵਧੀਆ ਜੀ ਬਹੁਤ ਜਿਆਦਾ ਇੰਨੇ ਜਿਹਾ ਕਹਨੇ ਹੁੰਨਾ ਜੀ ਆਮ ਜਿੱਥੇ ਵੀ ਜਾਂਦੇ ਆ ਵੀ ਲੋਕਾਂ ਦੇ ਸਹਿਯੋਗ ਨਾਲ ਹੀ ਸਾਡਾ ਮਸਲਾ ਇਹ ਜਿਆਦਾ ਹੁੰਦਾ ਜਿਹਨੋਂ ਵਿੱਚ ਆਮ ਜਗ੍ਹਾ ਤੇ ਕੀ ਹੁੰਦਾ ਵੀ ਕਿਸੇ ਨੇ ਪਾਈਪ ਖਿੱਚ ਲਿਆ ਕਿਸੇ ਨੇ ਮੂਹਰੋਂ ਕੁਛ ਕਰਤਾ ਫਿਰ ਡਿੱਕਤ ਆਉਂਦੀ ਹੈ ਜੀ ਇਥੇ ਲੋਕਾਂ ਨੇ ਬਹੁਤ ਪਬਲਿਕ ਨੇ ਸਾਥ ਦਿੱਤਾ ਜੀ ਠੀਕ ਹਾਂਜੀ ਕੀ ਨਾਮ ਹੈ ਜੀ ਮੇਰਾ ਭਗਵਾਨ ਦਾਸ ਹੈ ਜੀ ਅੱਜ ਕਿਸ ਮਤਲਬ ਜਿਸ ਅੱਗ ਲੱਗੀ ਹੈ ਕੀ ਕਾਰਨ ਹੋਇਆ ਅੱਗ ਲੱਗਣ ਦਾ ਕੋਈ ਕਾਰਨ ਤਾਂ ਮੈਨੂੰ ਪਤਾ ਨਹੀਂ ਜੀ ਮੈਂ ਤਾਂ ਨੀਚੇ ਸੀਗਾ ਹਾਰਟ ਪੇਸ਼ੈਂਟ ਹੋਣ ਕਰਕੇ ਥੋੜਾ ਰੈਸਟ ਤੇ ਨਾ ਥੱਲੇ ਪਿਆਸੀ ਜੀ ਨਾਲ ਮੇਰੀ ਬੇਟੀ ਸੀ ਕਿ ਉਹ ਨਾਲ ਪਾਣੀ ਗਰਮ ਕਰਕੇ ਕੋਈ ਬੀਵੇ ਤੁਸੀਂ ਪਾਣੀ ਗਰਮ ਕਰਨ ਚਲੀ ਗਈ ਉਸ ਤੋਂ ਬਾਅਦ ਇੱਕਦਮ ਲੋਕਾਂ ਨੇ ਆ ਕੇ ਧੂਆ ਨਿਕਲਦਾ ਦੇਖਿਆ ਜੀ ਗਲੀ ਗੁਆਂ ਹੋਰ ਸਾਰੇ ਆਏ ਜੀ ਸਾਹਮਣੇ ਭਤੀਜਾ ਆਹਨ ਆ ਕੇ ਜੀ ਸਿਲੰਡਰ ਮਾੜਾ ਮੋੜ ਸਮਾਨ ਮੇਰੀ ਬੇਟੀ ਉਹ ਵਿਚਾਰੀ ਥੋੜੀ ਜੀ ਮੈਂਟਲ ਡਿਸਟਰਬਡ ਹੈ ਉਹਨੂੰ ਲਾਇਆ ਦੇਵੀ ਨੂੰ ਮੇਰੀ ਨੂੰ ਮੇਰੀ ਬੇਟੀ ਹੈ ਉਹਨੂੰ ਸਭ ਨੂੰ ਤਾਂ ਦੇ ਬੇਟਿਆਂ ਨੇ ਲੋਕਾਂ ਨੇ ਜਿਹੜਾ ਨਹੀਂ ਵੀ ਕਰ ਸਕਦੇ ਸੀ ਉਹਨਾਂ ਨੇ ਵੀ ਸਾਡੀ ਹੈਲਪ ਕੀਤੀ ਬਾਕੀ ਜੋ ਭਗਵਾਨ ਨੂੰ ਮਨਜ਼ੂਰ ਹੈ ਮੈਨੂੰ ਕੁਝ ਨਹੀਂ ਕੁਝ ਨੁਕਸਾਨ ਹੋ ਗਿਆ ਜੀ ਹਾਂ ਜੀ ਨੁਕਸਾਨ ਕੁਝ ਨਹੀਂ ਕਹਿ ਸਕਦਾ ਜੀ ਪਤਾ ਨਹੀਂ ਮੈਨੂੰ ਜੋ ਭਗਵਾਨ ਨੂੰ ਪਤਾ ਨਹੀਂ ਲੱਗਿਆ ਕਿ ਨਾ ਜੀ ਹਾਲੇ ਤਾਂ ਕੁਝ ਨਹੀਂ ਪਤਾ ਹਾਲੇ ਤਾਂ ਲੋਕਾਂ ਦੇ ਹੀ ਧਿਆਨ ਆਈ ਜਾਂਦਾ ਵੀ ਇਹਨਾਂ ਨੇ ਬਚਾ ਲਏ ਸਾਰਾ ਕੋ ਬਚ ਗਿਆ ਜੀ ਜ਼ਿੰਦਗੀਆਂ ਬਚ ਗਈਆਂ ਬਾਕੀ ਜੋ ਭਗਵਾਨ ਨੇ ਕਿਲਾ ਕਿਸੇ ਨਗਾ ਤੇ ਚੰਬਰ ਕੇ ਤੇ ਫੈਰ ਦੇ ਆਪਣੇ ਮੁਲਾਜ਼ਮਾਂ ਨੇ ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦੀ ਇਹਨਾਂ ਦਾ ਅਨ ਕਮਾਂਡ ਤੇ ਹੋਰ ਵੀ ਇਹਨਾਂ ਨੇ ਬਹੁਤ ਲੋਕਾਂ ਨੇ ਵੀ ਵੱਲੋਂ ਬਹੁਤ ਜ਼ਿਆਦਾ ਮਦਦ ਕੀਤੀ ਹੈ ਤੇ ਹੋਰ ਵੀ ਹੈਗਾ ਕੀ ਕਹਿਣਾ ਚਾਹਣਾ ਜਦ ਜਿਹੜੀ ਅੱਗ ਲੱਗੀ ਹੈ ਭਰਾ ਨੂੰ ਕਿਵੇਂ ਲੱਗੀ ਅਨ੍ਹੀਏ ਸਾਡਾ ਆਪ ਨਹੀਂ ਕਰਾ ਖੁੱਦਾ ਤੇ ਚਾਚੀ ਅਸੀਂ ਸਾਹਮਣੇ ਹੀ ਰਹਨੇ ਆ ਤੇ ਸਾਰਨਾ ਪਹਿਲਾਂ ਫਾਇਰ ਬ੍ਰੀਡ ਦਾ ਬਹੁਤ ਬਹੁਤ ਧੰਨਵਾਦੀ ਇਹਨਾਂ ਨੇ ਮੋਕੇ ਤੇ ਆ ਕੇ ਇੱਕ ਮਿੰਟ ਚ ਸਾਂਭ ਲਿਆ ਮੋਰਚਾ ਅਸੀਂ ਇਹਨਾਂ ਦੇ ਬਹੁਤ ਧੰਨਵਾਦੀਆਂ ਉੱਪਰ ਮੇਰੀ ਚਾਚੀ ਤੇ ਮੇਰਾ ਭਾਈ ਭਾਗੇ ਸੀ ਉਹਨਾਂ ਨੂੰ ਰੈਸਕਿਊ ਨਾਲ ਵਾਲਿਆਂ ਤੋਂ ਕੱਢਿਆ ਗਿਆ ਜੀ ਕੋਈ ਨਾਹੀ ਉਹ ਠੀਕ ਹੈ ਬਿਲਕੁਲ ਸੇਫ ਹੈ ਕਰੋ ਜਿਹੜਾ ਨੁਕਸਾਨ ਹੋਇਆ ਉਹਦੀ ਕੋਈ ਦਿੱਕਤ ਨਹੀਂ ਅੱਗ ਲੱਗਦਾ ਕਾਰਨ ਜੀ ਆ ਜੀ ਵੀਰ ਜੀ ਕੁਛ ਨਹੀਂ ਪਤਾ ਦੇਖੋ ਸਪਾਰਕ ਹੋਇਆ ਜਾਂ ਮਾਲ ਪਿਆ ਸੀਗਾ ਕੁਛ ਵੀ ਉਹਦੇ ਨਾਲ ਬਾਚੂ ਬੁੱਤ ਲੱਗ ਗਿਆ ਤੋਂ ਤਸਵੀਰਾਂ ਵੀ ਦੇਖਾ ਦੇਣੇ ਹੈਗੇ ਬਨ ਬਾਕੀ ਲੱਗਦਾ ਠੀਕ ਨਹੀਂ ਕੋਈ ਦਿੱਕਤ ਨਹੀਂ